ਮੋਚੀ ਤੇ ਸੁਨਿਆਰਾ ਦੋ ਬੇਲੀ ਸਨ। ਮੋਚੀ ਨੇ ਰੋਜ਼ ਸੁਨਿਆਰੇ ਨੂੰ ਗੱਲਾਂ ਕਰਨੀਆਂ, ਜੁੱਤੀਆਂ ਗੰਢਣ ਵਾਲੇ ਨੇ ਸੁਨਿਆਰੇ ਨੂੰ ਆਖਣਾ, ਲੈ ਤੈਨੂੰ ਨੀਂਦ ਨਹੀਂ ਆਉਂਦੀ, ਤੇਰੇ ਕੋਲ ਇੰਨਾ ਕੁਛ, ਤੈਨੂੰ ਨੀਂਦ ਹੀ ਨਹੀਂ ਆਉਂਦੀ। ਉਹਨੇ ਕਿਹਾ ਜੀ ਮੈਂ ਤਾਂ ਸੌਣਾ ਵੇਖ ਭਰਵੀਂ ਨੀਂਦ, ਤੇ ਤੂੰ ਐਵੇਂ ਰੋਂਦਾ ਰਹਿਣਾ, ਇੰਨਾ ਸੁਨਿਆਰਾ ਹੋ ਕੇ ਤੈਨੂੰ ਨੀਂਦ ਨਹੀਂ ਆਉਂਦੀ। ਸੁਨਿਆਰੇ ਨੂੰ ਇੱਕ ਦਿਨ ਗੁੱਸਾ ਚੜਿਆ, ਉਹਨੇ ਇੰਨੀ ਕੁ ਡਲੀ ਸੋਨੇ ਦੀ ਨਾ ਮੋਚੀ ਨੂੰ ਦੇ ਦਿੱਤੀ। ਆਂਦਾ ਤੈਨੂੰ ਅੱਜ ਤੋਂ ਬਾਅਦ ਦਿੱਤਾ ਸੋਨਾ ਤੇ ਜਾ। ਹੁਣ ਸਾਰੀ ਰਾਤ ਮੋਚੀ ਨਾ ਬੂਹੇ ਹੀ ਮਾਰਦਾ ਫਿਰੇ, ਸੋਵੇ ਹੀ ਨਾ, ਬੂਹੇ ਹੀ ਮਾਰਦਾ ਫਿਰੇ, ਉੱਥੇ ਰੱਖ, ਉੱਥੇ ਰੱਖ। ਸਾਰੀ ਰਾਤ ਲੰਘ ਗਈ ਤੇ ਦਿਨ ਜਿਹੜੇ ਵੇਲੇ ਆਇਆ ਨਾ, ਉਹਨੇ ਚੁੱਕ ਕੇ ਸੋਨਾ ਸੁਨਿਆਰੇ ਦੇ ਘਰ ਮਾਰਿਆ। ਆਂਦਾ ਚੁੱਕ ਕੇ ਆਪਣਾ ਭਾਈ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਮੈਂ ਇਹਨੂੰ ਸਾਂਭਦਾ ਰਿਹਾ। ਉਹਨੇ ਸੁਨਿਆਰੇ ਨੇ ਦੱਸਿਆ।